ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਗਵਰਨਮੈਂਟ ਜੌਬ ਅਕੈਡਮੀ ਦੇ ਵਿੱਚ। ਇੱਥੇ ਲੈ ਕੇ ਆਉਂਦੇ ਹਾਂ ਅਸੀਂ ਡੇਲੀ ਗਵਰਨਮੈਂਟ ਜੌਬ ਦੀ ਅਪਡੇਟ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਜੋ ਆਉਣ ਵਾਲੀ ਸਭ ਤੋਂ ਪਹਿਲਾਂ ਭਰਤੀ ਬਾਰੇ ਤੁਹਾਨੂੰ ਜਾਣਕਾਰੀ ਮਿਲ ਸਕੇ। ਜੀ ਹਾਂ, ਜੁੜ ਜਾਓ ਸਾਡੇ ਨਾਲ, ਬਹੁਤ ਅੱਛੀ ਪੋਸਟ ਲੈ ਕੇ ਆਏ ਹਾਂ। ਸਾਡੇ ਟੈਲੀਗ੍ਰਾਮ ਚੈਨਲ ਨੂੰ ਜ਼ਰੂਰ ਜੁਆਇਨ ਕਰ ਲਓ ਤਾਂ ਜੋ ਉੱਥੇ ਅਸੀਂ ਰੈਗੂਲਰ ਪੋਸਟ ਬਾਰੇ ਜਾਣਕਾਰੀ ਦਿੰਦੇ ਹਾਂ। ਉੱਥੇ ਜੁਆਇਨ ਕਰਕੇ ਤੁਸੀਂ ਇਹਦੀ ਪੀਡੀਐਫ ਫਾਈਲ ਵੀ ਉੱਥੋਂ ਦੀ ਲੈ ਸਕਦੇ ਹੋ, ਤੁਹਾਨੂੰ ਪੂਰੀ ਪੀਡੀਐਫ ਫਾਈਲ ਉੱਥੇ ਮਿਲ ਜਾਏਗੀ, ਜਾਂ ਕੋਈ ਵੀ ਐਗਜ਼ਾਮ ਦੀ ਅਸੀਂ ਪ੍ਰੈਪਰੇਸ਼ਨ ਤੁਹਾਨੂੰ ਕਰਾਉਂਦੇ ਰਹਿੰਦੇ ਹਾਂ। ਤਾਂ ਚਲੋ ਜਾਣਦੇ ਹਾਂ, ਅੱਜ ਬਹੁਤ ਹੀ ਮਹੱਤਵਪੂਰਨ ਜਿਹੜੀ ਜੌਬ ਨਿਕਲੀ ਹੈ P S P C L ਦੇ ਬਾਰੇ, ਬਹੁਤ ਅੱਛੀ ਪੇ ਸਕੇਲ ਹੈ, ਪੂਰੀ ਜਾਣਕਾਰੀ ਇਸ ਵੀਡੀਓ 'ਚ ਮਿਲਾਂਗੇ। ਚਲੋ ਜਾਣਦੇ ਹਾਂ ਇਸ ਵੀਡੀਓ ਦੇ ਵਿੱਚ ਕੀ ਕੀ, ਕਿਵੇਂ ਕਿਵੇਂ ਭਰਨਾ ਤੁਸੀਂ। ਕਰੀਏ ਅਗਰ ਅਸੀਂ ਤਾਂ Punjab State Power Corporation Limited ਵੱਲੋਂ Office of Chief Engineer Fuel P S C ਵੱਲੋਂ, ਜਿਹੜੀ ਨਾਓ P S P C L ਹੈ, ਹੈੱਡ ਆਫਿਸ ਦਾ ਮਾਲ ਪਟਿਆਲਾ ਵੱਲੋਂ ਕੱਢੀ ਗਈ ਹੈ ਡਿਟੇਲ ਐਡਵਰਟਾਈਜ਼ਮੈਂਟ। ਅਠਾਈ number post of statutory man power on contractual basis for operation ਤੇ ਪਚਵਾੜਾ ਸੈਂਟਰ ਬਲਾਕ ਦੇ ਵਿੱਚ। ਤਾਂ ਉਹਨਾਂ ਨੇ ਤਿੰਨ ਸਾਲ ਦੇ ਕੰਟਰੈਕਚੁਅਲ ਬੇਸ ਦੇ ਉੱਤੇ ਪੋਸਟ ਕੱਢੀ ਹੈ। ਪੋਸਟਾਂ ਦੀ ਗੱਲ ਕਰੀਏ ਤਾਂ ਮੈਨੇਜਰ ਦੀ ਪੋਸਟ ਹੈ, ਠੀਕ ਹੈ, ਕੰਟਰੈਕਚੁਅਲ ਬੇਸਿਸ ਦੇ ਉੱਤੇ। ਉਸ ਤੋਂ ਬਾਅਦ ਅਸਿਸਟੈਂਟ ਮੈਨੇਜਰ ਦੀ, ਸਰਵੇਅਰ ਦੀ, ਓਵਰਮੈਨ ਦੀ ਅਤੇ ਇਹ ਪੋਸਟਾਂ ਨੇ। ਤਾਂ ਮੋਸਟਲੀ ਅਗਰ ਗੱਲ ਕਰਾਂ ਤਾਂ ਇਹਨਾਂ ਦੇ ਲਈ ਤੁਹਾਡੇ ਕੋਲ ਇੰਜੀਨੀਅਰਿੰਗ ਦੇ ਵਿੱਚ ਮਾਈਨਿੰਗ ਇੰਜੀਨੀਅਰਿੰਗ ਦੀ ਡਿਗਰੀ ਹੋਣੀ ਚਾਹੀਦੀ ਹੈ। ਅਗਰ ਮਾਈਨਿੰਗ ਇੰਜੀਨੀਅਰਿੰਗ ਦੀ ਡਿਗਰੀ, ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ ਔਰ ਏਜ ਰਿਲੈਕਸੇਸ਼ਨ ਦਿੱਤੀ ਜਾਏਗੀ ਜੋ ਪੰਜਾਬ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ। ਆਹ ਤੁਹਾਡੇ ਸਾਹਮਣੇ ਪੋਸਟਾਂ ਨੇ, ਕੈਟਾਗਰੀ ਵਾਈਜ਼ ਇਹਨੂੰ ਡਿਸਟਰੀਬਿਊਟ ਕੀਤਾ ਗਿਆ। ਤਨਖਾਹ ਬਹੁਤ ਅੱਛੀ ਹੈ, ਅੱਸੀ ਹਜ਼ਾਰ ਜਿਹੜੇ ਮੈਨੇਜਰ ਨੇ, ਅਸਿਸਟੈਂਟ ਸੱਠ ਹਜ਼ਾਰ ਤੱਕ, ਅੱਗੇ ਗ੍ਰੇਡ ਪੇ, ਅਲਾਊਂਸ, ਮੈਡੀਕਲ ਵਗੈਰਾ ਸਾਰਾ ਕੁਛ ਇਹ 'ਚ ਦੱਸਿਆ ਗਿਆ। ਓਕੇ, ਤਾਂ ਇਹ ਸਾਰੀਆਂ ਜਿਹੜੀਆਂ ਤੁਹਾਨੂੰ ਦਿੱਤੀਆਂ ਗਈਆਂ ਨੇ। ਵਰਕ ਐਕਸਪੀਰੀਅੰਸ ਹੋਣਾ ਚਾਹੀਦਾ ਓਵਰਮੈਨ ਦੇ ਲਈ, ਠੀਕ ਹੈ। ਡਾਕੂਮੈਂਟ ਚੈਕਿੰਗ ਦੇ ਲਈ ਬੁਲਾਇਆ ਜਾਏਗਾ ਤੁਹਾਡਾ, ਠੀਕ ਹੈ। ਮੋਡ ਆਫ ਸਿਲੈਕਸ਼ਨ ਜਿਹੜਾ ਹੈ ਆਪਣੇ ਕੋਲ, ਪਹਿਲਾਂ ਡਾਕੂਮੈਂਟ ਚੈਕਿੰਗ ਹੋਏਗਾ ਅੰਬੇਦਕਰ ਚੌਂਕ ਪਕੂੜ, ਠੀਕ ਹੈ, ਝਾਰਖੰਡ ਦੇ ਵਿੱਚ ਅਠਾਈ ਇੱਕ ਨੂੰ, ਓਵਰਮੈਨ ਦਾ ਉਨੱਤੀ ਇੱਕ ਨੂੰ, ਮਾਈਨਿੰਗ ਦਾ ਤੀਹ ਇੱਕ ਨੂੰ, ਜੀ ਹਾਂ, ਹੋਏਗਾ। ਸਿੱਧਾ ਰਿਲੈਕਸੇਸ਼ਨ, ਕੋਈ ਪੇਪਰ ਨਹੀਂ, ਸਿੱਧਾ ਤੁਸੀਂ ਆਪਣਾ ਦੇ ਸਕਦੇ ਹੋ ਇਸ ਨੂੰ। ਸੋ ਪੂਰਾ ਪੀਡੀਐਫ ਦੇ ਲਈ ਤੁਹਾਨੂੰ ਸਾਡਾ ਟੈਲੀਗ੍ਰਾਮ ਚੈਨਲ ਜੁਆਇਨ ਕਰ ਲਓ, ਉੱਥੇ ਤੁਹਾਨੂੰ ਪੂਰੀ ਪੀਡੀਐਫ ਮਿਲ ਜੇਗੀ ਇਸ ਦੀ, ਉੱਥੇ ਤੁਹਾਨੂੰ ਅਸੀਂ ਅਪਲਾਈ ਕਰਵਾ ਦਾਂਗੇ। ਟੈਲੀਗ੍ਰਾਮ ਚੈਨਲ ਜੁਆਇਨ ਕਰਨ ਲਈ ਤੁਹਾਨੂੰ ਜਿਹੜਾ ਲਿੰਕ ਹੈ, ਠੀਕ ਹੈ, ਟੈਲੀਗ੍ਰਾਮ ਦਾ ਜਿਹੜਾ ਲਿੰਕ ਤੁਹਾਨੂੰ ਜਿਹੜਾ ਟੈਲੀਗ੍ਰਾਮ ਦਾ ਲਿੰਕ ਹੈ ਤੁਹਾਨੂੰ ਨੀਚੇ ਡਿਸਕ੍ਰਿਪਸ਼ਨ 'ਚ ਜਾਂ ਕਮੈਂਟ ਬਾਕਸ 'ਚ ਮਿਲ ਜਾਏਗਾ, ਉੱਥੇ ਜਾ ਕੇ ਤੁਸੀਂ ਇੱਥੇ ਸਾਨੂੰ ਜੁਆਇਨ ਕਰ ਸਕਦੇ ਹੋ। ਫਿਰ ਮਿਲਾਂਗੇ, ਤਦ ਤੱਕ ਲਈ ਧੰਨਵਾਦ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਦੇ ਰਹੋ ਤੁਹਾਨੂੰ ਔਰ ਪੋਸਟਾਂ ਬਾਰੇ, ਚਾਹੇ ਪੀ ਟ੍ਰਿਪਲ ਐਸ ਬੀ ਦੀ ਪੋਸਟ ਹੈ, ਚਾਹੇ ਕੋਈ ਵੀ ਪੋਸਟਾਂ ਬਾਰੇ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ।